ਬਿਲਕੁਲ ਨਵੀਂ ਆਪਾਂ ਕੋਠੀ ਲੈ ਕੇ ਪਹੁੰਚੇ ਹਾਂ ਜੀ ਤੇ ਜਮਾ ਨਵੀਂ ਬਣੀ ਹੋਈ ਹੈ, ਰੇਟ ਵੀ ਬਹੁਤ ਸਹੀ ਹੈ, ਬਾਕੀ ਰਜਿਸਟਰੀ ਵਾਲੀ ਜਗ੍ਹਾ ਹੈ। ਤੁਹਾਨੂੰ ਵੀਡੀਓ ਵੀ ਪਸੰਦ ਆਊਗੀ ਤੇ ਆਪਣੀ ਕੋਠੀ ਵੀ ਪਸੰਦ ਆਊਗੀ ਜਿਹੜੀ ਆਪਾਂ ਲੈ ਕੇ ਅੱਜ ਪਹੁੰਚੇ ਹਾਂ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜੇ ਤੁਹਾਡੇ ਕੋਲੇ ਵੀ ਕੋਠੀ ਹੈ ਜੀ, ਘਰ ਹੈ, ਮਕਾਨ ਹੈ, ਜਿੰਨੇ ਤੁਸੀਂ ਦੇਖ ਰਹੇ ਹੋ ਕਿਸੇ ਵੀ ਏਰੀਆ 'ਚ ਤੁਹਾਡੇ ਕੋਲੇ ਹੈ, ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ, ਆਪਣਾ ਨੰਬਰ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ। ਨੰਬਰ ਆਪਣਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ ਤੇ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਵੀਡੀਓ ਪਾ ਦਾਂਗੇ ਤੁਹਾਡੀ। ਵੀਡੀਓ ਆਪਾਂ ਸ਼ੁਰੂ ਕਰਦੇ ਹਾਂ ਜੀ ਆਪਣੀ। ਤੇ ਤੁਹਾਨੂੰ ਮੈਂ ਹਰ ਰੋਜ਼ ਕਹਿਣਾ ਹੁੰਦਾ ਜੀ, ਜੇ ਕਿਸੇ ਨੇ ਕੋਠੀ, ਘਰ, ਮਕਾਨ ਵੇਚਣਾ ਹੈ ਤਾਂ ਜਿਹੜੀ ਵੀਡੀਓ ਬਣਾ ਕੇ ਭੇਜਣੀ ਹੈ, ਜਿਵੇਂ ਕਿ ਇਹਨਾਂ ਨੇ ਬਾਹਰੋਂ ਬਣਾਉਣੀ ਸ਼ੁਰੂ ਕੀਤੀ ਹੈ ਤੇ ਬਾਰੀ ਸਿਰ ਇਹਨਾਂ ਨੇ ਵਧੀਆ ਤਰੀਕੇ ਨਾਲ ਸਾਰਾ ਕੁਝ ਦਿਖਾਇਆ। ਇਸ ਤਰ੍ਹਾਂ ਫੋਨ ਨੂੰ ਟੇਢਾ ਫੜ ਕੇ ਵਧੀਆ ਵੀਡੀਓ ਆਪਣੇ ਕੋਲੇ ਬਣਾ ਕੇ ਭੇਜਿਆ ਕਰੋ ਲਾਜ਼ਮੀ। ਤੇ ਆਪਣੇ ਕੋਲੇ ਜਿਹੜੀ ਆ ਕੋਠੀ ਪਹੁੰਚੀ ਅੱਜ, ਬਿਲਕੁਲ ਨਵੀਂ ਬਣੀ ਹੋਈ ਹੈ ਜੀ ਤੇ ਬਹੁਤ ਸੋਹਣੀ ਕੋਠੀ ਹੈ। ਤੇ ਅੰਦਰੋਂ ਵੀ ਆਪਾਂ ਸਾਰਾ ਕੁਝ ਦੇਖਦੇ ਹਾਂ, ਮੇਨ ਗੇਟ ਵਗੈਰਾ ਤੁਸੀਂ ਦੇਖ ਲਓ ਜੀ। ਆਪਣੇ ਕੋਲੇ ਜਿਹੜੀ ਆ ਕੋਠੀ ਪਹੁੰਚੀ ਆ, ਆਪਣੇ ਕੋਲੇ ਆਹ ਢਾਈ ਸੌ ਗਜ਼ ਜਗ੍ਹਾ ਦੇ ਵਿੱਚ ਪਹੁੰਚੀ ਹੈ ਜੀ। ਢਾਈ ਸੌ ਗਜ਼ ਜਗ੍ਹਾ ਆਪਾਂ ਨੂੰ ਕੰਪਲੀਟ ਮਿਲੂਗੀ ਤੇ ਅੱਗੇ ਆਪਾਂ ਨੂੰ ਥੋੜ੍ਹਾ ਜਿਹਾ ਵਿਹੜਾ ਵੀ ਮਿਲ ਜੂਗਾ। ਸਾਰਾ ਇਹਨਾਂ ਨੇ ਪੱਕਾ ਕਰਵਾਇਆ ਹੋਇਆ ਤੇ ਸਾਰੀ ਕੋਠੀ ਆ ਵਧੀਆ ਇਹਨਾਂ ਨੇ ਸੋਹਣੀ ਬਣਵਾਈ ਹੋਈ ਹੈ ਜੀ। ਬਾਕੀ ਕੰਮ ਤੁਸੀਂ ਦੇਖ ਲਓ, ਵਧੀਆ ਇਹਨਾਂ ਨੇ ਕਰਵਾ ਰੱਖਿਆ। ਜਦੋਂ ਆਪਾਂ ਐਂਟਰ ਹੁੰਦੇ ਹਾਂ ਮੇਨ ਗੇਟ ਰਾਹੀਂ ਤਾਂ ਸਟਾਰਟਿੰਗ ਦੇ ਵਿੱਚ ਆਪਾਂ ਨੂੰ ਪਹਿਲਾਂ ਤਾਂ ਬਾਥਰੂਮ ਏਰੀਆ ਮਿਲ ਚੁੱਕਾ ਸੀ। ਮੇਨ ਗੇਟ ਵਧੀਆ ਲੱਗਿਆ ਹੋਇਆ। ਬਾਕੀ ਰੇਟ ਕੋਈ ਜ਼ਿਆਦਾ ਨਹੀਂ ਹੈਗਾ ਜੀ, ਜਗ੍ਹਾ ਦੇ ਹਿਸਾਬ ਨਾਲ ਕੋਠੀ ਨਵੀਂ ਬਣੀ ਹੋਈ ਆ ਇਸ ਹਿਸਾਬ ਨਾਲ, ਬਾਕੀ ਰਜਿਸਟਰੀ ਵਾਲੀ ਜਗ੍ਹਾ ਹੈ ਤੇ ਰੇਟ ਇਹਨਾਂ ਨੇ ਸਿਰਫ ਸਾਢੇ ਕੁ ਉੱਨੀ ਲੱਖ ਰੁਪਈਆ ਮੰਗਿਆ ਗਾ। ਬਾਕੀ ਕੋਈ ਫਿਕਸ ਰੇਟ ਨਹੀਂ ਹੈਗਾ ਆਹ, ਮਾਲਕ ਕਹਿੰਦੇ ਆ ਬਹਿ ਕੇ ਗੱਲਬਾਤ ਕਰ ਲਾਂਗੇ, ਰੇਟ ਐਡਜਸਟਮੈਂਟ ਹੋ ਜਾਊਗਾ। ਬਾਕੀ ਪੂਰੀ ਖੁੱਲ੍ਹੀ ਡੁੱਲੀ ਆਪਾਂ ਨੂੰ ਲੋਬੀ ਮਿਲ ਜੂਗੀ ਤੇ ਵਧੀਆ ਆਪਾਂ ਨੂੰ ਬੈਡਰੂਮਸ ਮਿਲ ਜਾਣਗੇ। ਤੇ ਕੰਮ ਤੁਸੀਂ ਆਪ ਹੀ ਦੇਖ ਲਓ, ਲਾਈਟਿੰਗ ਦਾ ਤਾਂ ਸਾਰਾ ਇਹਨਾਂ ਨੇ ਕਰਵਾ ਰੱਖਿਆ। ਥੋੜ੍ਹਾ ਬਹੁਤਾ ਕੰਮ ਰਹਿੰਦਾ ਗਾ, ਉਹ ਤੁਹਾਨੂੰ ਮੈਂ ਨਾਲ ਦੀ ਨਾਲ ਦੱਸਦਾ ਰਹੂੰਗਾ ਕੀ ਕੁਛ ਰਹਿੰਦਾ ਗਾ। ਬਾਕੀ ਓਪਨ ਹੀ ਆਪਾਂ ਨੂੰ ਕਿਚਨ ਮਿਲੂਗਾ ਲੋਬੀ ਦੇ ਵਿੱਚ ਹੀ ਤੇ ਇੱਕ ਪਾਸੇ ਕਿਚਨ ਬਣਿਆ ਹੋਇਆ ਤੇ ਬਾਹਰਲੀ ਸਾਈਡ ਤੋਂ ਤੁਸੀਂ ਦੇਖਿਆ ਹੋਊਗਾ ਮਤਲਬ ਕਿ ਜੋੜੀਆਂ ਸ਼ੀਸ਼ਿਆਂ ਦਾ ਸਾਰਾ ਕੰਮ ਹੋਇਆ ਤੇ ਅੰਦਰ ਜੋੜੀਆਂ ਮੇਰੇ ਹਿਸਾਬ ਨਾਲ ਪਈਆਂ। ਬਾਕੀ ਆਪਾਂ ਦੇਖਦੇ ਹਾਂ ਅੱਗੇ ਸਾਰਾ ਕੁਝ ਆਪਾਂ ਨੂੰ ਪਤਾ ਲੱਗਦਾ ਰਹੂਗਾ। ਤੇ ਨੀਚੇ ਜਿਹੜਾ ਫਰਸ਼ ਲੱਗਿਆ ਹੋਇਆ ਸੀਮੈਂਟਡ ਫਰਸ਼ ਲੱਗਿਆ ਹੋਇਆ, ਕੋਈ ਇਹਨਾਂ ਨੇ ਟਾਈਲਾਂ ਜਾਂ ਕੋਈ ਪੱਥਰ ਨਹੀਂ ਲਗਵਾਇਆ ਹੋਇਆ। ਇਨ ਫਿਊਚਰ ਆਪਾਂ ਲਗਵਾਉਣਾ ਹੋਵੇ ਤਾਂ ਲੱਗ ਜੂਗਾ, ਪਰ ਇਹਨਾਂ ਨੇ ਨੀਚੇ ਦੂਜਾ ਸੀਮੈਂਟਡ ਫਰਸ਼ ਬਣਵਾ ਰੱਖਿਆ ਗਾ। ਬਾਕੀ ਵਧੀਆ ਆਪਾਂ ਨੂੰ ਬੈਡਰੂਮਸ ਮਿਲ ਜਾਣਗੇ ਤੇ ਲਾਈਟਿੰਗ ਦਾ ਕੰਮ ਤੁਸੀਂ ਦੇਖ ਲਓ, ਟੋਟਲ ਇਹਨਾਂ ਨੇ ਕਰਵਾ ਰੱਖਿਆ ਹੈ।
ਤੇ ਤੁਹਾਨੂੰ ਮੈਂ ਸਾਰਾ ਕੁਝ ਨਾਲ ਦੀ ਨਾਲ ਦੱਸੀ ਜਾਂਦਾ ਜੀ, ਤੇ ਨਾਲ ਦੀ ਨਾਲ ਤੁਸੀਂ ਵੀ ਮੈਨੂੰ ਲਾਜ਼ਮੀ ਦੱਸਿਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ। ਵੀਡੀਓ ਵਧੀਆ ਲੱਗ ਰਹੀ ਹੈ ਤਾਂ ਕਮੈਂਟ ਨਾਲ ਦੀ ਨਾਲ ਕਰੀ ਜਾਇਓ ਜੀ, ਤੇ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਬਾਕੀ ਆ ਜਿਹੜਾ ਆਪਾਂ ਬੈੱਡਰੂਮ ਪਿੱਛੇ ਦੇਖਿਆ ਸੀਗਾ, ਇਹਦੇ ਨਾਲ ਆਪਾਂ ਨੂੰ ਅਟੈਚ ਬਾਥਰੂਮ ਮਿਲੂਗਾ ਤੇ ਥੋੜ੍ਹੀ ਜਿਹੀ ਆਪਾਂ ਨੂੰ ਮੂਹਰੇ ਜਗ੍ਹਾ ਵੀ ਮਿਲ ਜੂਗੀ, ਤੇ ਵਧੀਆ ਬੈੱਡਰੂਮਸ ਆਪਾਂ ਨੂੰ ਮਿਲ ਜਾਣਗੇ, ਪੂਰੇ ਖੁੱਲ੍ਹੇ ਡੁੱਲੇ ਨੇ। ਤੇ ਕੋਠੀ ਬਣੇ ਨੂੰ ਕੋਈ ਜ਼ਿਆਦਾ ਟਾਈਮ ਨਹੀਂ ਹੋਇਆ, ਥੋੜ੍ਹਾ ਸਮਾਂ ਹੀ ਹੋਇਆ ਬਣੇ ਨੂੰ। ਤੇ ਕੋਈ ਜਾ ਕੇ ਜੇ ਦੇਖਣਾ ਚਾਹੁੰਦਾ ਕੋਠੀ ਨੂੰ ਤਾਂ ਆਪਣੇ ਕੋਲੇ ਜਿਹੜੀ ਲੋਕੇਸ਼ਨ ਪਹੁੰਚੀ ਹੈ ਜੀ ਖੰਨਾ ਏਰੀਆ 'ਚ, ਖਾਸ ਖੰਨੇ ਏਰੀਆ 'ਚ ਕੋਠੀ ਬਣੀ ਹੋਈ ਹੈ। ਡੀ ਏ ਵੀ ਜਿਹੜਾ ਸਕੂਲ ਹੈ ਜੀ ਖੰਨੇ 'ਚ, ਉਹਦੇ ਬਿਲਕੁਲ ਨਜ਼ਦੀਕ ਹੈ ਜੀ। ਬਾਕੀ ਕੋਠੀ ਦੀ ਵੀਡੀਓ ਤੁਸੀਂ ਦੇਖ ਹੀ ਰਹੇ ਹੋ, ਆਪਾਂ ਨੂੰ ਦੋ ਬੈੱਡਰੂਮ ਮਿਲ ਜਾਣਗੇ ਜੀ ਤੇ ਦੋ ਬਾਥਰੂਮ ਨੇ ਜੀ, ਤੇ ਨਕਸ਼ਾ ਪਾਸ ਹੈ ਜੀ, ਤੇ ਸੀਵਰੇਜ ਪਾਇਆ ਹੋਇਆ ਹੈ, ਤੇ ਕਮੀ ਪੇਸ਼ੀ ਕੋਈ ਨਹੀਂ ਹੈਗੀ, ਤੇ ਸਾਰਾ ਕੁਝ ਵਧੀਆ ਹੈਗਾ। ਤੇ ਕਿਸੇ ਨੇ ਜਾ ਕੇ ਦੇਖਣੀ ਹੋਵੇ ਤਾਂ ਖੰਨੇ ਏਰੀਏ 'ਚ ਆਪਾਂ ਨੂੰ ਕੋਠੀ ਆਹ ਮਿਲੂਗੀ, ਜਾ ਕੇ ਤੁਸੀਂ ਦੇਖ ਵੀ ਸਕਦੇ ਹੋ। ਪਹਿਲਾਂ ਜੇ ਤੁਸੀਂ ਕੋਈ ਗੱਲਬਾਤ ਕਰਨੀ ਹੈ ਮਾਲਕ ਨਾਲ ਤਾਂ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਸੀ ਮਾਲਕ ਦਾ। ਨੰਬਰ ਹੈ ਮਾਲਕ ਦਾ ਅਠਾਨਵੇਂ ਸੱਤ ਸੌ ਬਹੱਤਰ ਸਤੱਤਰ ਤਿੰਨ ਸੌ ਇਕਿਆਸੀ। ਜਿਹੜੀ ਵੀ ਗੱਲਬਾਤ ਤੁਸੀਂ ਕਰਨਾ ਚਾਹੁੰਦੇ ਹੋ, ਕਿਸੇ ਵੀ ਤਰ੍ਹਾਂ ਦੀ ਕੋਈ ਗੱਲ ਕਰਨਾ ਤੁਸੀਂ ਚਾਹੁੰਦੇ ਹੋ, ਮਾਲਕ ਦਾ ਨੰਬਰ ਤੁਹਾਨੂੰ ਮਿਲ ਗਿਆ, ਮਾਲਕ ਨਾਲ ਸਿੱਧੀ ਗੱਲਬਾਤ ਤੁਸੀਂ ਕਰ ਲਿਓ ਜੀ। ਤੇ ਮਾਲਕ ਕਹਿੰਦੇ ਆ ਕਿਸੇ ਨੇ ਆ ਕੇ ਜੇ ਦੇਖਣੀ ਹੋਵੇ ਕੋਠੀ ਤਾਂ ਦੇਖ ਵੀ ਸਕਦੇ ਹੋ, ਕੋਈ ਗੱਲ ਕਰਨੀ ਹੈ ਪਹਿਲਾਂ ਤਾਂ ਫੋਨ ਤੇ ਵੀ ਗੱਲ ਕਰ ਸਕਦੇ ਹੋ ਜੀ। ਬਾਕੀ ਵਧੀਆ ਕੋਠੀ ਹੈ ਜੀ ਤੇ ਵਧੀਆ ਨਵੀਂ ਬਣੀ ਹੋਈ ਹੈ ਤੇ ਬਾਹਰੋਂ ਵੀ ਵਧੀਆ ਹੈ। ਜਿਹੜੀ ਇਹਨਾਂ ਨੂੰ ਗਲੀ ਵਗੈਰਾ ਲੱਗਦੀ ਹੈ ਉਹ ਵੀ ਇਹਨਾਂ ਨੂੰ ਪੂਰੀ ਵਧੀਆ ਲੱਗਦੀ ਹੈ। ਬਾਕੀ ਕੋਈ ਕੋਠੀ ਆਹ ਇਕੱਲੀ ਨਹੀਂ ਹੈਗੀ, ਆਸੇ-ਪਾਸੇ ਹੋਰ ਵੀ ਘਰ ਤੇ ਕੋਠੀਆਂ ਇੱਥੇ ਬਣੀਆਂ ਹੋਈਆਂ ਨੇ। ਤੇ ਗੱਲਬਾਤ ਪੂਰੀ ਵਧੀਆ, ਰੇਟ ਵੀ ਐਡਜਸਟਮੈਂਟ ਹੋ ਜਾਊਗਾ। ਮਾਲਕ ਕਹਿੰਦੇ ਆ ਵੀ ਘਾਟਾ ਵਾਧਾ ਬਹਿ ਕੇ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈ। ਜੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਖੰਨੇ ਜਾ ਕੇ ਦੇਖ ਲਿਓ ਜੀ। ਬਾਕੀ ਮੈਨੂੰ ਲਾਜ਼ਮੀ ਦੱਸਿਓ ਕਮੈਂਟ ਕਰਕੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਜੇ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ ਜੀ। ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਡੇਲੀ, ਤਾਂ ਚੈਨਲ ਦਾ ਨੀਚੇ ਸਬਸਕ੍ਰਾਈਬ ਬਟਨ ਹੈ, ਉਹਨੂੰ ਜ਼ਰੂਰ ਦੱਬ ਦਿਓ, ਨਾਲ ਇੱਕ ਬੈਲ ਆਈਕਨ ਹੈ ਜੀ, ਉਹਨੂੰ ਵੀ ਦੱਬ ਦਿਓ, ਤਾਂ ਕਿ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚੀਏ ਆਪਣੇ ਚੈਨਲ ਤੇ, ਤੇ ਆਪਾਂ ਨਵੀਂ ਵੀਡੀਓ ਜਦੋਂ ਵੀ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲ ਮੈਸੇਜ ਪਹੁੰਚ ਜਾਊਗਾ। ਸਬਸਕ੍ਰਾਈਬ ਦਾ ਇਹ ਫਾਇਦਾ ਹੁੰਦਾ ਜੀ, ਵੱਧ ਤੋਂ ਵੱਧ ਕਰਦੇ ਰਿਹਾ ਕਰੋ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਵੀਡੀਓ ਆਪਣੀ ਆਹ ਕਿਸੇ ਵੀ ਏਰੀਆ 'ਚੋਂ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਤੁਹਾਡੇ ਕੋਲੇ ਵੀ ਜੇ ਕੋਠੀ ਆ, ਘਰ ਆ, ਮਕਾਨ ਹੈ, ਮਹਿਲ ਹਵੇਲੀ ਕਿਸੇ ਵੀ ਏਰੀਆ 'ਚ, ਪਿੰਡ 'ਚ, ਸ਼ਹਿਰ 'ਚ, ਕਲੋਨੀ 'ਚ, ਸ਼ਹਿਰ 'ਚ ਜਾਂ ਕਿਸੇ ਕਿਤੇ ਵੀ ਹੈ ਜੀ, ਮਤਲਬ ਖੇਤ 'ਚ ਬਣਿਆ ਚਾਹੇ। ਆਪਣੇ ਕੋਲ ਇੱਕ ਤਾਂ ਵੀਡੀਓ ਜਿਵੇਂ ਕਿ ਇਹਨਾਂ ਨੇ ਬਣਾ ਕੇ ਭੇਜੀ ਆ ਪੂਰੀ ਵਧੀਆ, ਬਿਲਕੁਲ ਆਰਾਮ ਨਾਲ ਬਾਰੀ ਸਿਰ ਸਾਰਾ ਕੁਝ ਜੋ ਵੀ ਕੁਝ ਆਪਣਾ ਬਣਿਆ ਹੋਇਆ ਕੋਠੀ 'ਚ, ਘਰ 'ਚ, ਸਾਰਾ ਕੁਝ ਦਿਖਾਇਆ ਕਰੋ ਜੀ। ਤੇ ਵੀਡੀਓ ਬਿਲਕੁਲ ਆਰਾਮ ਨਾਲ ਬਣਾਇਆ ਕਰੋ ਤੇ ਛੇਤੀ ਤੋਂ ਛੇਤੀ ਆਪਣੇ ਕੋਲੇ ਭੇਜ ਦਿਓ ਬਣਾ ਕੇ, ਆਪਾਂ ਬਿਲਕੁਲ ਫ੍ਰੀ ਦੇ ਵਿੱਚ ਐਡ ਲਗਾ ਦੇਵਾਂਗੇ। ਆਪਣਾ ਕੋਈ ਕਮਿਸ਼ਨ ਖਰਚਾ ਵਰਚਾ ਨਹੀਂ ਹੁੰਦਾ। ਐਡ ਜੇ ਤੁਸੀਂ ਭੇਜਣਾ ਚਾਹੁੰਦੇ ਹੋ, ਆਪਣੇ ਚੈਨਲ ਦਾ ਵੱਟਸਅੱਪ ਨੰਬਰ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਜੀ। ਨੰਬਰ ਆਪਣਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ ਤੇ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦੇਵਾਂਗੇ। ਆਪਣਾ ਕੋਈ ਕਿਸੇ ਪਾਸੋਂ ਕੁਝ ਨਹੀਂ ਹੁੰਦਾ, ਨਾ ਵੇਚਣ ਦੇ ਵਿੱਚ ਨਾ ਕੋਈ ਖਰੀਦਣ ਦੇ ਵਿੱਚ ਜੀ। ਬਾਕੀ ਹਰ ਤਰ੍ਹਾਂ ਦੀ ਆਪਾਂ ਐਡ ਕਰਦੇ ਰਹਿੰਦੇ ਹਾਂ ਜੀ, ਘਰ ਦੀ ਵੀ ਕਰਦੇ ਰਹਿੰਦੇ ਹਾਂ, ਮਹਿੰਗੇ ਸਸਤੇ ਤੇ ਮਹਿੰਗੀਆਂ ਸਸਤੀਆਂ ਕੋਠੀਆਂ ਹਰ ਏਰੀਏ 'ਚੋਂ ਆਪਣੇ ਕੋਲੇ ਪਹੁੰਚਦੀਆਂ ਰਹਿੰਦੀਆਂ। ਬਾਕੀ ਤੁਸੀਂ ਬਹੁਤ ਪਿਆਰ ਦਿੰਦੇ ਹੋ ਜੀ ਹਰ ਵੀਡੀਓ ਨੂੰ ਤੇ ਹਰ ਇੱਕ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਸਪੋਰਟ ਕਰਦੇ ਹੋ। ਸਾਰੇ ਅੱਜ ਵਾਲੀ ਵੀਡੀਓ ਨੂੰ ਵੀ ਸਪੋਰਟ ਕਰਿਓ, ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰ ਦਿਓ ਜੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ ਤੇ ਆਪਾਂ ਤੁਹਾਡੇ ਖਾਤਰ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਦੇਖ ਰਹੇ ਹੋ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤੁਸੀਂ ਪੂਰੀ ਵੀਡੀਓ ਆਪਣੀ ਆਹ ਦੇਖੀ ਤੇ ਵੱਧ ਤੋਂ ਵੱਧ ਸਪੋਰਟ ਕਰਿਓ ਜੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਡੀਓ ਨੂੰ। ਬਾਕੀ ਕਿਸੇ ਨੇ ਐਡ ਕਰਵਾਉਣੀ ਆ, ਚਾਹੇ ਤੁਹਾਡੇ ਕੋਲੇ ਆ, ਤੁਹਾਡੇ ਰਿਸ਼ਤੇਦਾਰਾਂ ਕੋਲੇ, ਕਿਸੇ ਕੋਲੇ ਵੀ ਹੈ, ਆਪਣੇ ਕੋਲੇ ਲਾਜ਼ਮੀ ਭੇਜ ਦਿਓ ਵੀਡੀਓ, ਜਾਣਕਾਰੀ, ਫੋਟੋਆਂ ਜੀ, ਤੇ ਆਪਾਂ ਹਰ ਏਰੀਆ ਚੋਂ ਐਡ ਕਰਦੇ ਰਹਿੰਦੇ ਹਾਂ ਜੀ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿੱਥੋਂ ਘਰ, ਕੋਠੀ, ਮਕਾਨ ਚਾਹੀਦਾ, ਮੈਨੂੰ ਦੱਸਿਓ ਕਮੈਂਟ ਕਰਕੇ, ਛੇਤੀ ਤੋਂ ਛੇਤੀ ਆਪਾਂ ਲੈ ਕੇ ਤੁਹਾਡੇ ਖਾਤਰ ਪਹੁੰਚ ਜਾਵਾਂਗੇ। ਠੀਕ ਹੈ ਜੀ, ਕਮੈਂਟ ਲਾਜ਼ਮੀ ਕਰਿਓ। ਬਾਕੀ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਓ ਤੇ ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ, ਨਵੀਂ ਕੋਠੀ, ਘਰ, ਮਕਾਨ ਦੇ ਨਾਲ ਜੀ।